ਮੇਰੀ ਮੈਰਿਜ ਹੋਈ, ਮੇਰੇ ਹਸਬੰਡ ਮੈਨੂੰ ਫੋਰਨ ਤੱਕ ਘੁਮਾਉਣ ਲੈ ਕੇ ਗਏ ਹੋਏ ਆ। ਕਲੀਅਰ ਗੱਲ ਕਵਾਂ ਕਿ ਮੈਂ ਉਦੋਂ ਹੱਸੀ ਹੱਸੀ ਉਹਨਾਂ ਨਾਲ ਹੱਥ ਫੜ ਕੇ ਚਲੀ ਗਈ, ਜਹਾਜ਼ ਤੇ ਚੜ੍ਹ ਕੇ ਆਪਣਾ ਘੁੰਮਣ ਚਲੀ ਗਈ ਆ। ਤੇ ਜਦੋਂ ਉਹਨਾਂ ਤੇ ਮਾੜਾ ਟਾਈਮ ਆਇਆ ਤੇ ਮੈਂ ਉਹਨਾਂ ਦਾ ਹੱਥ ਛੱਡ ਕੇ ਬੈਠ ਜਾ ਘਰੇ। ਹੋਰ ਹੋਵੇ ਨਾ ਹੋਵੇ, ਤੁਹਾਡੀ ਧਰਮ ਪਤਨੀ ਤੁਹਾਡੇ ਨਾਲ ਹੈ ਕਿ ਕੋਈ ਨਹੀਂ, ਐਵਰੀ ਟਾਈਮ ਜੇ ਚੰਗਾ ਟਾਈਮ ਨਿਕਲ ਗਿਆ ਤੇ ਮਾੜਾ ਟਾਈਮ ਵੀ ਨਿਕਲ ਜਾਏਗਾ। ਹਿੰਮਤ ਨਾ ਹਾਰੋ। ਚੰਗਾ ਟਾਈਮ ਜੇ ਨਹੀਂ ਰਹਿੰਦਾ ਤੇ ਮਾੜਾ ਵੀ ਕਦੇ ਨਹੀਂ ਰਹਿੰਦਾ। ਜੇ ਦਿਨ ਆ ਦਿਨ ਨਿਕਲਦਾ, ਰਾਤ ਆਂਦੀ ਹੈ, ਰਾਤ ਨਿਕਲਦੀ ਹੈ, ਦਿਨ ਸਵੇਰਾ ਵੀ ਹੁੰਦਾ ਹੀ ਹੁੰਦਾ। ਇੱਕ ਰਿਲੇਸ਼ਨ ਹੀ ਇਹੋ ਜਿਹਾ ਹੁੰਦਾ ਹੈ ਕਿ ਜਿਹਦੇ ਵਿੱਚ ਹੱਥ ਨਾਲ ਹੱਥ ਫੜ ਕੇ ਚੱਲਣਾ ਪੈਂਦਾ, ਇੱਕ ਮੋਢਾ ਬੰਨਣਾ ਪੈਂਦਾ, ਸਾਥ ਪ੍ਰੋਪਰ ਦੇਣਾ ਪੈਂਦਾ, ਤਾਂ ਹੀ ਜੀਵਨ ਸਾਥੀ ਦਾ ਮਤਲਬ ਹੀ ਹੈ। ਸੱਤ ਫੇਰੇ ਕੀ ਹੁੰਦੇ? ਸੱਤ ਜਨਮ ਦਾ ਸਾਥ ਹੁੰਦਾ। ਜੇ ਅਸੀਂ ਇੱਕ ਜਨਮ 'ਚ ਹੀ ਹਾਰ ਮੰਨ ਲਵਾਂਗੇ ਤੇ ਉਹ ਸੱਤਾਂ ਜਨਮ ਦਾ ਫਿਰ ਫੇਰਿਆਂ ਲੈਣ ਦਾ ਕੀ ਫਾਇਦਾ? ਮੈਨੂੰ ਇਹ ਮੋਟੀਵੇਸ਼ਨ ਮਿਲਿਆ ਮੇਰੀ ਬੇਟੀ ਤੋਂ। ਮੇਰੀ ਬੇਟੀ ਨੂੰ ਮੇਰੇ ਹੱਥ ਦੇ ਰਾਜਮਾ ਕੜੀ ਬਹੁਤ ਟੇਸਟੀ ਲੱਗਦੀ ਹੈ। ਕਹਿੰਦੀ ਜਦੋਂ ਵੀ ਕਹਿੰਦੀ ਖਤਮ ਹੁੰਦੇ, ਮੰਮਾ ਨਾਲ ਹੀ ਬਣਾਓ। ਤੇ ਮੈਂ ਮੇਰੇ ਦਿਮਾਗ 'ਚ ਆਇਆ ਕਿ ਕੰਮ ਤਾਂ ਕੁਛ ਨਾ ਕੁਛ ਤਾਂ ਕਰਨਾ ਹੈ, ਕਿਸੇ ਨੇ ਨਹੀਂ ਆ ਕੇ ਕੁਛ ਦੇਣਾ, ਆਪਣੇ ਪਰਿਵਾਰ ਨੂੰ ਪਾਲਣਾ ਔਰ ਹਿੰਮਤ ਆਪ ਹੀ ਰੱਖਣੀ ਪੈਣੀ ਹੈ। ਪੰਜਾਬ ਵਰਗੀ ਰੀਸ ਕਿਤੇ ਵੀ ਨਹੀਂ ਹੈਗੀ। ਇੱਥੇ ਦੇ ਲੋਕੀ ਇੰਨਾ ਸਭ ਨੂੰ ਪਿਆਰ ਦੇਣ ਵਾਲੇ, ਸਤਿਕਾਰ ਦੇਣ ਵਾਲੇ ਹੈਗੇ ਆ, ਤੇ ਆਪਾਂ ਉੱਥੇ ਜਾ ਕੇ ਆਪਾਂ ਉਹਨਾਂ ਦੇ ਥੱਲੇ ਲੱਗ ਕੇ ਕੰਮ ਕਰ ਰਹੇ ਹਾਂ, ਅੰਗਰੇਜ਼ਾਂ ਦੇ ਥੱਲੇ ਲੱਗ ਕੇ। ਕਿਉਂ ਨਾ ਅਸੀਂ ਇੱਥੇ ਰਹਿ ਕੇ ਅਸੀਂ ਆਪਣੇ ਪੰਜਾਬ ਦੇ ਘ- ਨਾਲ ਮਿਲ ਕੇ, ਉਹ ਇੰਨੀ ਇੱਜ਼ਤ ਦੇ ਰਹੇ, ਉਹਨਾਂ ਨਾਲ ਮਿਲ ਕੇ ਉਹਨਾਂ ਦੀ ਰਿਸਪੈਕਟ ਦਈਏ ਤੇ ਉਹਨਾਂ ਤੋਂ ਲਈਏ, ਕੰਮ ਕਰੀਏ ਮਿਲ ਕੇ।
ਸਤਿ ਸ਼੍ਰੀ ਅਕਾਲ, Ludhiana Live ਦੇਖਦੇ ਦਰਸ਼ਕਾਂ ਦਾ ਮੈਂ ਕੁਲਵੰਤ ਸਿੰਘ ਸਨੌੜ ਵੀ ਸਵਾਗਤ ਕਰਦਾ, ਜਿੱਥੇ ਅੱਜ ਪੰਜਾਬ ਦੇ ਵਿੱਚੋਂ ਇਮੀਗ੍ਰੇਟ ਹੋ ਕੇ ਲੋਕ ਬਾਹਰ ਜਾ ਰਹੇ ਨੇ, ਕੰਮ ਦੀ ਤਲਾਸ਼ ਦੇ ਵਿੱਚ ਬਾਹਰ ਭੱਜ ਰਹੇ ਨੇ ਕਿ ਇੱਥੇ ਪੰਜਾਬ ਦੇ ਵਿੱਚ ਕੰਮ ਨਹੀਂ ਮਿਲ ਰਿਹਾ ਜਾਂ ਇੰਡੀਆ ਦੇ ਵਿੱਚ ਕੰਮ ਨਹੀਂ ਮਿਲ ਰਿਹਾ। ਉੱਥੇ ਹੀ ਇੱਕ ਤੁਹਾਨੂੰ ਅੱਜ ਹਾਰਡ ਵਰਕਿੰਗ ਲੇਡੀਜ਼ ਨਾਲ ਮਿਲਾਵਾਂਗੇ ਜਿਨ੍ਹਾਂ ਨੇ ਇੱਥੇ ਹੀ ਆਪਣਾ ਬਿਜ਼ਨਸ ਖੋਲ੍ਹਿਆ ਤੇ ਇੱਕ ਫੂਡ ਕਾਰਟ, ਮੈਂ ਕੈਮਰਾਮੈਨ ਨੂੰ ਕਹੂੰਗਾ ਕੈਮਰਾ ਮਾਰੇ, ਫੂਡ ਕਾਰਟ ਦੇ ਜ਼ਰੀਏ ਆਪਣਾ ਜਿਹੜਾ ਰੁਜ਼ਗਾਰ ਹੈ, ਆਪਣੇ ਪਰਿਵਾਰ ਦਾ ਢਿੱਡ ਜਿਹੜਾ ਪਾਲਣ ਦਾ ਕੰਮ ਉਹਨਾਂ ਨੇ ਸ਼ੁਰੂ ਕੀਤਾ। ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਇੱਥੇ ਇਹਨਾਂ ਨੂੰ ਇਸ ਜਿਹੜੀ ਸਟਾਲ ਹੈ ਇਹ ਲਾਉਣੀ ਕਿਉਂ ਪਈ ਤੇ ਇਹਦੇ ਪਿੱਛੇ ਦਾ ਜਿਹੜਾ ਕਾਰਨ ਹੈ ਉਹ ਕੀ ਹੈ। ਤੇ ਮੈਂ ਸੁਣਿਆ ਇਹ ਪੜ੍ਹੇ ਲਿਖੇ ਵੀ ਬਹੁਤ ਨੇ, ਤੇ ਨਾਲ ਗੱਲਬਾਤ ਕਰਦੇ ਹਾਂ। ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਰਜਨੀ ਸ਼ਰਮਾ।
ਅੱਛਾ ਰਜਨੀ ਸ਼ਰਮਾ ਜੀ, ਇਹਦਾ ਪਿੱਛੇ ਬੈਕ ਸਟੋਰੀ ਕੀ ਹੈ ਕਿ ਤੁਸੀਂ ਅ, ਪੜ੍ਹੇ ਲਿਖੇ ਹੋ, ਮੈਂ ਸੁਣਿਆ ਤੁਸੀਂ ਪੋਸਟ ਗ੍ਰੈਜੂਏਸ਼ਨ ਕੀਤੀ ਹੋਈ ਹੈ, ਐਮ ਏ ਹਿੰਦੀ ਕੀਤੀ ਹੈ, ਤੇ ਇਹ ਦਾ ਕਿਵੇਂ ਤੁਹਾਡੇ ਦਿਮਾਗ ਦੇ ਵਿੱਚ ਆਇਆ?
ਸਰ ਐਕਚੁਅਲੀ ਮੇਰੇ ਹਸਬੰਡ ਨੇ ਬਿਜ਼ਨਸ ਸਟਾਰਟ ਕੀਤਾ ਸੀਗਾ ਤੇ ਉਹਨਾਂ ਨੂੰ ਬਿਜ਼ਨਸ 'ਚ ਲੋਸ ਹੋ ਗਿਆ, ਤੇ ਫਿਰ ਇਸੀਲਿਏ ਪਿੱਛੋਂ ਕਿਸੇ ਦੀ ਹੈਲਪ ਨਹੀਂ ਸੀਗੀ, ਤੇ ਫਿਰ ਵਾਈਫ ਤਾਂ ਆਪਣੇ ਹਸਬੰਡ ਦਾ ਇੱਕ ਮੋਢਾ ਬਣਨਾ ਹੀ ਪੈਣਾ ਹੈ ਕਿ ਇਸੀਲਿਏ ਫਿਰ ਮੈਂ ਆਪਣੇ ਹਸਬੰਡ ਦੀ ਹੈਲਪ ਕਰਨ ਵਾਸਤੇ, ਤੇ ਮੇਰੇ 'ਚ ਹੁਨਰ ਸੀਗਾ ਜਿਹੜੀ ਚੀਜ਼ ਦਾ ਬਣਾਉਣ ਦਾ, ਮੈਂ ਉਹ ਚੀਜ਼ ਸਟਾਰਟ ਕੀਤੀ ਕਿ ਮੈਂ ਰਾਜਮਾ ਕੜੀ ਬਹੁਤ ਟੇਸਟੀ ਲੱਗਦੀ ਹੈ ਮੇਰੀ ਬੇਟੀ ਤੋਂ। ਮੈਨੂੰ ਇਹ ਮੋਟੀਵੇਸ਼ਨ ਮਿਲਿਆ ਮੇਰੀ ਬੇਟੀ ਤੋਂ। ਮੇਰੀ ਬੇਟੀ ਨੂੰ ਮੇਰੇ ਹੱਥ ਦੇ ਰਾਜਮਾ ਕੜੀ ਬਹੁਤ ਟੇਸਟੀ ਲੱਗਦੀ ਹੈ। ਕਹਿੰਦੀ ਜਦੋਂ ਵੀ ਕਹਿੰਦੀ ਖਤਮ ਹੁੰਦੇ, ਮੰਮਾ ਨਾਲ ਹੀ ਬਣਾਓ। ਤੇ ਮੈਂ ਮੇਰੇ ਦਿਮਾਗ 'ਚ ਆਇਆ ਕਿ ਕੰਮ ਤਾਂ ਕੁਛ ਨਾ ਕੁਛ ਤਾਂ ਕਰਨਾ ਹੈ, ਕਿਸੇ ਨੇ ਨਹੀਂ ਆ ਕੇ ਕੁਛ ਦੇਣਾ, ਆਪਣੇ ਪਰਿਵਾਰ ਨੂੰ ਪਾਲਣਾ ਔਰ ਹਿੰਮਤ ਆਪ ਹੀ ਰੱਖਣੀ ਪੈਣੀ ਹੈ। ਉਦਾਸ ਹੋਏ, ਰੋਈ ਵੀ ਬਹੁਤ, ਕੀ ਹੋ ਗਿਆ, ਇੰਜ ਹੋ ਗਿਆ, ਮਤਲਬ ਕਿ ਕੁਝ ਸਮਝ ਵੀ ਨਹੀਂ ਆਇਆ। ਫਿਰ ਇੱਕਦਮ ਉਸ ਮਾਲਕ ਨੇ ਰਸਤਾ ਦਿਖਾਇਆ ਕਿ ਉੱਠ ਰਜ- ਮਤਲਬ ਕਿ ਘਰ ਦਾ ਨਾਮ ਮੇਰਾ ਰੱਜੀ ਹੈ। ਕਹਿੰਦੇ ਉੱਠ ਰੱਜੀ, ਚੱਲ ਕਰ ਕੁਛ, ਆਪਣੇ ਹਸਬੰਡ ਦਾ ਸਾਥ ਦੇ ਤੇ ਛੱਡ ਦੇ ਦੁਨੀਆਦਾਰੀ ਦੀ ਸ਼ਰਮ, ਕੋਈ ਨਹੀਂ ਪਿੱਛੇ ਖੜਨ ਵਾਲਾ, ਆਪਣੇ ਤੱਕ ਸਾਥ ਛੱਡ ਜਾਂਦੇ ਨੇ, ਤੇ ਤੂੰ ਕਿਉਂ ਨਹੀਂ ਆਪਣੇ ਪਰਿਵਾਰ ਨੂੰ ਸਾਹਮਣਾ ਕਰਨਾ ਹੈ? ਤੇ ਮੈਂ ਫਿਰ ਬਣਾ ਕੇ ਲੈ ਕੇ ਆਈ ਇੱਕ ਦਿਨ ਤੇ ਮੈਨੂੰ ਇੱਥੋਂ ਦੀ ਰਿਸਪੌਂਸ ਬਹੁਤ ਅੱਛਾ ਮਿਲਿਆ ਔਰ ਮੈਨੂੰ ਇੱਥੇ ਦੇ ਲੋਕਾਂ ਨੇ ਪਿਆਰ ਵੀ ਬਹੁਤ ਦਿੱਤਾ ਹੈ। ਤੇ ਕਿਉਂ ਨਹੀਂ ਫਿਰ ਮੈਂ ਕਿਹਾ ਸ਼ਰਮ ਕਾਤੇ ਕਰਨੀ, ਕੌਣ ਖੜਾ ਹੈ, ਕੌਣ ਨਹੀਂ ਹੈ, ਤੇ ਆਪਾਂ ਆ ਕੇ ਆਪਣਾ ਕੰਮ ਕੀਤਾ ਇੱਥੇ।
ਬਾਹਰ ਜਾ ਕੇ ਵੀ ਲੋਕ ਤਾਂ ਜਿਹੜੇ ਹੈਗੇ ਨੇ, ਉਹ ਬਾਹਰ ਜਾ ਕੇ ਬਹੁਤ ਅਜੀਬ ਅਜੀਬ ਕੰਮ ਕਰਦੇ ਨੇ, ਬਾਥਰੂਮ ਸਫਾਈ ਤੱਕ ਕਰਦੇ ਨੇ।
ਸਰ, ਉੱਥੇ ਜਾ ਕੇ ਇੰਨਾ ਸਟਰਗਲ ਕਰ ਰਹੇ ਆ, ਤੁਸੀਂ ਆਪਣਾ ਪੰਜਾਬ ਛੱਡ ਕੇ, ਇੰਨਾ ਹਸੀਨ ਪੰਜਾ- ਪੰਜਾਬ ਵਰਗਾ ਸ਼ਹਿਰ ਕਿਤੇ ਵੀ ਨਹੀਂ ਮਿਲ ਸਕਦਾ। ਅਸੀਂ ਵੀ, ਮੈਂ ਤੁਹਾਨੂੰ ਕਹਿ ਰਹੀ ਹਾਂ ਕਿ ਸੋਚਿਆ ਪਹਿਲੇ ਅਸੀਂ ਬਹੁਤ ਦੇਰ ਪਹਿਲਾਂ ਸੋਚਿਆ ਸੀ, ਬਟ ਆਪਾਂ ਨਹੀਂ ਗਏ ਤੇ ਅਸੀਂ ਕਿਹਾ ਨਹੀਂ ਕਿ ਪੰਜਾਬ ਵਰਗੀ ਰੀਸ ਕਿਤੇ ਵੀ ਨਹੀਂ ਹੈਗੀ। ਇੱਥੇ ਦੇ ਲੋਕੀ ਇੰਨਾ ਸਭ ਨੂੰ ਪਿਆਰ ਦੇਣ ਵਾਲੇ, ਸਤਿਕਾਰ ਦੇਣ ਵਾਲੇ ਹੈਗੇ ਆ ਤੇ ਆਪਾਂ ਉੱਥੇ ਜਾ ਕੇ ਆਪਾਂ ਉਹਨਾਂ ਦੇ ਥੱਲੇ ਲੱਗ ਕੇ ਕੰਮ ਕਰ ਰਹੇ ਹਾਂ, ਅੰਗਰੇਜ਼ਾਂ ਦੇ ਥੱਲੇ ਲੱਗ ਕੇ। ਕਿਉਂ ਨਾ ਅਸੀਂ ਇੱਥੇ ਰਹਿ ਕੇ ਅਸੀਂ ਆਪਣੇ ਪੰਜਾਬ ਦੇ ਘ- ਨਾਲ ਮਿਲ ਕੇ, ਉਹ ਇੰਨੀ ਇੱਜ਼ਤ ਦੇ ਰਹੇ, ਉਹਨਾਂ ਨਾਲ ਮਿਲ ਕੇ ਉਹਨਾਂ ਦੀ ਰਿਸਪੈਕਟ ਦਈਏ ਤੇ ਉਹਨਾਂ ਤੋਂ ਲਈਏ, ਕੰਮ ਕਰੀਏ ਮਿਲ ਕੇ। ਤੇ ਬਸ ਇਸੀ ਕਾਰਨ ਮੈਂ ਇੱਥੇ ਸ਼ੁਰੂ ਕੀਤਾ।
ਇਸ ਤੋਂ ਪਹਿਲਾਂ ਕਦੇ ਜੌਬ ਦਾ ਟਰਾਈ ਨਹੀਂ ਕੀਤਾ ਕਿ ਕੋਈ ਜੌਬ ਕਿਤੇ ਪ੍ਰਾਈਵੇਟ ਕੰਪਨੀ ਦੇ ਵਿੱਚ ਜਾਂ ਪ੍ਰਾਈਵੇਟ ਅਦਾਰੇ ਦੇ ਵਿੱਚ?
ਸਰ ਦੇਖੋ, ਪ੍ਰਾਈਵੇਟ ਕੰਪਨੀ 'ਚ ਦੇਖੋ ਅਸੀਂ ਰਿਸਪੈਕਟ ਦਿੰਨੇ ਆ, ਜੇ ਮਿਲੇ ਨਾ ਮਿਲੇ, ਬਟ ਇੱਥੇ ਸ- ਮੈਨੂੰ ਇਹ ਰਿਸਪੌਂਸ ਮਿਲਿਆ ਕਿ ਜਿਹੜੀ ਰਿਸਪੈਕਟ ਮੈਂ ਮਤਲਬ ਕਿ ਲੈ ਰਹੀ ਹਾਂ, ਜੇ ਮੈਂ ਪਿਆਰ ਨਾਲ ਖਾਣਾ ਖਿਲਾ ਰਹੀ ਹਾਂ ਤੇ ਉਹ ਰਿਸਪੈਕਟ ਮੈਨੂੰ ਮਿਲ ਵੀ ਰਹੀ ਹੈ। ਉਹਦੇ 'ਚ ਮੈਨੂੰ ਇਹ ਨਹੀਂ ਹੈ ਕਿ ਹਾਂ, ਮੈਂ ਨਹੀਂ ਕਹਿ ਰਹੀ ਕਿ ਨਹੀਂ ਮਿਲਦੀ ਹੋਣੀ ਕਲਾਇੰਟ ਜਿਹੜੇ ਉਹ ਕੰਮ ਕਰ ਰਹੇ ਹੈ ਕਿ ਉਹਨਾਂ ਨੂੰ ਰਿਸਪੈਕਟ ਨਹੀਂ ਮਿਲ ਰਹੀ ਹੋਣੀ, ਬਟ ਮੇਰੇ ਨਾਲ ਜੋ ਬੀਤ ਗਈ ਆਪਸ ਤੇ ਮੈਂ ਉਸ ਚੀਜ਼ 'ਚ ਹੱਕ 'ਚ ਨਹੀਂ ਸੀਗੀ, ਜੌਬ ਕਰਨ ਦੇ ਹੱਕ 'ਚ ਨਹੀਂ ਸੀ। ਇਸੀਲਿਏ ਮੈਂ ਆਪਣਾ ਬਿਜ਼ਨਸ ਸਟਾਰਟ ਕਰਨਾ ਚਾਹੁੰਦੀ ਹਾਂ ਕਿ ਮੈਂ ਕਹਿੰਦੀ ਹਾਂ ਕਿ ਮੈਂ ਚਾਹੇ ਛੋਟੇ ਤੋਂ ਸ਼ੁਰੂ ਕਰਾਂ, ਆਉਣ ਵਾਲੇ ਟਾਈਮ 'ਚ ਮੈਂ ਆਪਣਾ ਨਾਮ ਕਮਾਉਣਾ ਚਾਹੁੰਦੀ ਹਾਂ ਕਿ ਜੋ ਮੈਨੂੰ ਸੁਣਨ ਨੂੰ ਮਿਲਿਆ ਕਿ ਮੇਰੇ ਆਉਣ ਨਾਲ ਕਿ ਘਰ 'ਚ ਮਤਲਬ ਕਿ ਮੇਰਾ ਸਾਡਾ ਬੇਟਾ ਡਾਊਨ ਆ ਗਿਆ ਹੈ, ਕਿ ਉਹਦਾ ਮਤਲਬ ਕਿ ਕੰਮ ਖਰਾਬ ਹੋ ਗਿਆ, ਕੰਮ ਵਗੈਰਾ ਸਾਰਾ ਲੋਸ ਹੋ ਗਿਆ ਕਿ ਮੇਰੇ ਕਾਰਨ। ਤੇ ਮੈਂ ਇਹ ਪ੍ਰੂਫ ਵੀ ਕਰਨਾ ਚਾਹੁੰਦੀ ਸੀਗੀ ਕਿ ਜ਼- ਕਿਸਮਤ ਨਹੀਂ ਹੈ ਇਹ ਚੀਜ਼, ਹੈ ਨਹੀਂ ਕਿ ਕਿ ਤੁਸੀਂ ਇੱਕ ਪਰਾਈ ਧੀ ਨੂੰ ਸਾਰਾ ਦੋਸ਼ ਦੇ ਦਿਓ।
ਕਿਸਮਤ ਦੀ ਚੀਜ਼ ਹੈ।
ਜੀ, ਕਿਸਮਤ ਮਤਲਬ ਕਿ ਇੱਕ ਲ- ਪ੍ਰਮਾਤਮਾ ਹੈ, ਕੋਈ ਅਪ ਡਾਊਨਸ ਲਾਈਫ 'ਚ ਆਉਂਦੇ ਰਹਿੰਦੇ ਆ, ਜੇ ਅਸੀਂ ਉਸ ਦਾ ਸਾਹਮਣਾ ਕਰ ਲਈਏ ਤੇ ਉਹ ਵੀ ਨਿਕਲ ਜਾਏਗਾ। ਕਹਿੰਦੇ ਆ ਨਾ ਇੱਕ ਸਪਰਿੰਗ ਹੈ, ਜਿੰਨਾ ਨੀਚੇ ਜਾਂਦਾ ਉਨਾ ਹੀ ਉੱਪਰ ਆਉਂਦਾ ਹੈ। ਤੇ ਮੈਂ ਉਹ ਪ੍ਰੂਫ ਕਰਨਾ ਚਾਹੁੰਦੀ ਹਾਂ। ਜ਼ਰੂਰੀ ਨਹੀਂ ਮੈਂ ਜੌਬ ਕਰਕੇ, ਮੈਂ ਆਪਣਾ ਕੰਮ ਕਰਕੇ ਵੀ ਪ੍ਰੂਫ ਕਰ ਸਕਦੀ ਹਾਂ ਇਸ ਚੀਜ਼ ਨੂੰ।
ਲੋਕਾਂ ਦਾ ਰਿਸਪੌਂਸ ਇੱਥੇ ਮੈਮ ਕਿਵੇਂ ਰਿਹਾ? ਕਿ ਲੋਕ ਤੋਂ ਦੇਖੋ ਪਤਾ ਹੀ ਗੱਲ ਆ, ਲੋਕ ਅੱਜ ਕੱਲ ਦੇਖੋ ਜਿਹੜਾ ਮਿਡਲ ਕਲਾਸ ਵਰਗ ਹੈ ਉਹ ਤਾਂ ਚਲੋ ਇੱਥੇ ਫਿਰ ਵੀ ਖਾ ਲੈਂਦਾ ਹੈ, ਪਰ ਜਿਹੜੇ ਅਪਰ ਕਲਾਸ, ਜਿਹੜਾ ਮਾਡਲ ਟਾਊਨ ਟਿਊਸ਼ਨ ਮਾਰਕੀਟ ਹੈ, ਇਹਦੇ ਵਿੱਚ ਵਧੀਆ ਘਰਾਂ ਦੇ ਬੱਚੇ ਆਉਂਦੇ ਆ, ਵਧੀਆ ਫੈਮਿਲੀਜ਼ ਆਉਂਦੀਆਂ ਨੇ, ਉਹਨਾਂ ਦਾ ਕਿਵੇਂ ਦਾ ਰਿਸਪੌਂਸ ਰਿਹਾ ਤੁਹਾਨੂੰ?
ਸਰ ਨਹੀਂ, ਉਹਨਾਂ ਦਾ ਵੀ ਮੈਨੂੰ ਬਹੁਤ ਅੱਛਾ ਰਿਸਪੌਂਸ ਮਿਲਿਆ ਕਿ ਉਹ ਕਹਿ ਰਹੇ ਤੁਸੀਂ ਬਹੁਤ ਜ਼ਿਆਦਾ ਮਤਲਬ ਕਿ ਸਫਾਈ ਨਾਲ ਸਾਨੂੰ ਖਿਲਾ ਰਹੇ ਹੋ, ਅਸੀਂ ਇਹੀ ਤਾਂ ਚੀਜ਼ ਖਾਣਾ ਚਾਹੁੰਦੇ ਸੀਗੇ ਕਿ ਤੁਸੀਂ ਅ, ਸਾਰੀ ਚੀਜ਼ ਦਾ ਧਿਆਨ ਰੱਖ ਕੇ ਘਰ। ਉਹਨਾਂ ਨੇ ਚਾਵਲ ਖਾਦੇ, ਕੜੀ, ਰਾਜਮਾ, ਉਹ ਕਹਿੰਦੇ ਸਾਨੂੰ ਬਿਲਕੁਲ ਘਰ ਵਰਗਾ ਟੇਸਟ ਜੇ ਸਾਨੂੰ ਇੱਥੇ ਮਿਲ ਰਿਹਾ ਤੇ ਅਸੀਂ ਕਿਉਂ ਕਿਸੇ ਹੋਰ ਚੀਜ਼ ਵਾਲੇ ਭੱਜੀਏ।
ਤੇ ਇਸੀ ਲਈ ਉਹਨਾਂ ਨੇ ਮੈਨੂੰ ਰਿਸਪੌਂਸ ਵੀ ਅੱਛਾ ਦਿੱਤਾ ਹੈ ਤੇ ਅੱਜ ਮੈਨੂੰ ਦਸ ਪੰਦਰਾਂ ਦਿਨ ਹੋ ਚੁੱਕੇ ਆ ਤੇ ਤਾਂ ਫਿਰ ਮੈਂ ਵ- ਕੰਮ ਹੋਰ ਕਰਨਾ ਚਾਹੁੰਦੀ ਹਾਂ, ਅੱਗੇ ਵਧਾਉਣਾ ਚਾਹੁੰਦੀ ਹਾਂ। ਬਟ ਬਸ ਥੋੜਾ ਜਿਹਾ ਤੁਹਾਨੂੰ ਪਤਾ ਹੀ ਹੈ, ਸਟਾਰਟਿੰਗ ਤੋਂ ਹਰ ਕਿਸੇ ਨੂੰ ਥੋੜਾ ਜਿਹਾ ਆਉਂਦਾ ਕਿ ਜਿੰਨੀ ਸੀਗੀ, ਮੈਂ ਆਪਣਾ ਜਿੰਨਾ ਐਫਰਟ ਕਰ ਸਕਦੀ ਸੀ, ਲਾ ਸਕਦੀ ਸੀ, ਹਜੇ ਮੈਂ ਓਨਾ ਕੀਤਾ ਕਿ ਆਉਣ ਵਾਲੇ ਟਾਈਮ 'ਚ ਮੇਰਾ ਇਹ ਥੋੜਾ ਜਿਹਾ ਕੰਮ ਤੁਹਾਨੂੰ ਵਧੀਆ ਹੀ ਦਿਖੇਗਾ।
ਜਦੋਂ ਮੈਂ ਮੈਮ ਆਇਆ, ਆਫ the camera ਸੀਗੇ ਆਪਾਂ, ਉਦੋਂ ਇੱਕ ਦੋ ਬੱਚੇ ਖੜੇ ਹੋਏ ਸੀਗੇ, ਤੁਸੀਂ ਉਹਨਾਂ ਨੂੰ ਫ੍ਰੀ ਦੇ ਰਹੇ ਸੀ। ਮੈਨੂੰ ਇਹ ਇਹ ਲੱਗਿਆ ਕਿ ਤੁਸੀਂ ਉਹਨਾਂ ਦੀ ਸੇਵਾ ਹੀ ਕਰ ਰਹੇ ਹੋ।
ਸਰ, ਮੈਨੂੰ ਨਾ ਬਹੁਤ ਖੁਸ਼ੀ ਮਿਲਦੀ ਹੈ। ਅਗਰ ਦੇਖੋ, ਘਰੇ ਬੈਠੇ ਨਹੀਂ ਮੈਂ ਕੀ ਕਰ ਸਕਦੀ, ਜੇ ਮੈਂ ਇੱਥੇ ਆਈ ਹਾਂ ਤੇ ਮੇਰੇ ਨਾਲ ਪਿਆਰ ਨਾਲ ਇੱਕ ਬੱਚਾ ਮੈਨੂੰ ਬੁਲਾ ਰਿਹਾ ਹੈ ਤੇ ਉਹਨੇ ਮੈਨੂੰ ਦੀਦੀ ਤੱਕ ਕਿਹਾ ਹੈ ਤੇ ਮੇਰਾ ਇੰਨਾ ਮਨ ਖੁਸ਼ ਹੈ। ਮੈਂ ਉਹਨੂੰ ਬੱਚੇ ਨੂੰ ਪੁੱਛਿਆ ਕਿ ਚਾਹੇ ਮੈਂ ਨਹੀਂ, ਮੈਂ ਕਦੀ ਨਹੀਂ ਸੋਚਿਆ ਕਿ ਮੇਰੀ ਸੇਲ ਹੋਈ ਕਿ ਨਹੀਂ ਹੋਈ, ਮੈਂ ਉਹਨਾਂ ਬੱਚਿਆਂ ਨਹੀਂ ਸਰ, ਵਹੀ ਤਾਂ ਕੋਈ ਨਹੀਂ, ਉਹ ਤਾਂ ਮਾਲਕ, ਮੈਂ ਕਹਿੰਦੀ ਆ ਉਹਨਾਂ ਦੀ ਕੀ ਪਤਾ ਉਹਨਾਂ ਦੀ ਦੁਆ ਨਾਲ ਮੇਰਾ ਕ- ਇੰਨਾ ਕੁ ਵੀ ਨਹੀਂ ਸਮਾਨ ਬਚਦਾ।
ਮੇਰੇ ਖਿਆਲ ਹੈ ਬੋਣੀ ਵੀ ਨਹੀਂ ਸੀ ਹੋਈ ਉਦੋਂ।
ਮੈਂ ਅੱਜ ਤੱਕ ਇਹ ਚੀਜ਼ ਸੋਚੀ ਵੀ ਨਹੀਂ ਤੇ ਉਹ ਆਏ ਬੱਚਿਆਂ ਨੂੰ, ਪਤਾ ਨਹੀਂ ਮੈਨੂੰ ਅੰਦਰੋਂ ਹੀ ਇੰਨੀ ਖੁਸ਼ੀ ਮਿਲਦੀ ਆ ਉਹਨਾਂ ਨੂੰ ਦੇ ਕੇ ਕਿ ਮੈਂ ਤੁਹਾਨੂੰ ਬਿਆਨ ਨਹੀਂ ਕਰ ਸਕਦੀ ਉਸ ਖੁਸ਼ੀ ਨੂੰ ਕਿ ਬੱਚੇ ਹੁੰਦੇ ਆ, ਮਾਸੂਮ ਜਿਹੇ ਬੱਚੇ ਆ, ਜੇ ਅਸੀਂ ਉਹਨਾਂ ਨੂੰ ਨਿਵਾਲਾ, ਵੈਸੇ ਵੀ ਅਸੀਂ ਵੀ ਦੇਣ ਵਾਲੇ ਕੌਣ ਹੁੰਦੇ ਆ? ਪਹਿਲੀ ਗੱਲ ਤਾਂ ਹੈ ਕਿ ਉਹ ਮਾਲਕ ਦੀਵਾਨ ਵਾਲਾ ਹੈ ਕਿ ਉਹਨਾਂ ਦਾ ਮਾਲਕ ਸਾਨੂੰ ਦੇ ਰਿਹਾ ਹੈ ਕਿ ਸੇਵਾ ਵੀ ਕਰ ਰਹੇ ਹਾਂ ਤੇ ਅਸੀਂ ਆਪਣਾ ਵੀ ਘਰ ਦਾ ਗੁਜ਼ਾਰਾ ਘਰ ਦਾ ਗੁਜ਼ਾਰਾ ਵੀ ਕਰ ਰਹੇ ਹਾਂ ਤੇ ਉਹਨਾਂ ਦੀ ਹੀ ਦੁਆ ਨਾਲ ਕੀ ਪਤਾ ਸਾਡਾ ਕੰਮ ਇੱਥੋਂ ਦੀ ਕਿੱਥੇ ਤੱਕ ਪਹੁੰਚ ਜਾਵੇ। ਇਹ ਚੀਜ਼ ਹੈ ਸਰ। ਬਸ ਮੈਂ ਇਹ ਕਹਿੰਦੀ ਹਾਂ ਕਿ ਕਦੀ ਇਹ ਨਾ ਸੋਚੋ ਕਿ ਤੁਸੀਂ ਕੰਮ ਕਰ ਰਹੇ ਹੋ, ਚਾਹੇ ਵੱਡੇ ਹੈ ਰੈਸਟੋਰੈਂਟ ਵਾਲੇ, ਚਾਹੇ ਛੋਟੀ ਜਿਹੀ ਕਾਰਟ ਹੈ, ਕਿ ਜੋ ਤੁਹਾਡੇ ਕੋਲ ਕੋਈ ਛੋਟਾ ਬੱਚਾ ਆਂਦਾ ਹੈ, ਮੈਂ ਨਹੀਂ ਕਿ ਪੈਸੇ ਦੀ ਮਦਦ ਨਹੀਂ ਕਰਨੀ, ਨਾ ਕਰੋ। ਜੇ ਤੁਹਾਡੇ ਕੋਲ ਜਿੰਨੀ ਕੁ ਮਦਦ ਹੋ ਸਕਦੀ ਹੈ, ਤੁਸੀਂ ਉਨੀ ਜ਼ਰੂਰ ਕਰੋ ਉਹਨਾਂ ਬੱਚਿਆਂ ਦੀ।
ਬਿਲਕੁਲ।
ਕਿ ਇੱਕ ਜ਼ਰੂਰੀ ਨਹੀਂ ਕਿ ਕੋਈ ਦੇ ਕੇ ਮਦਦ ਕਰਦਾ ਹੈ, ਇੱਕ ਦੁਆਵਾਂ ਵੀ ਬਹੁਤ ਵੱਡੀ ਚੀਜ਼ ਹੈ ਕਿ ਉਸ ਬੰਦੇ ਨੂੰ ਇਸ ਪਾਰ ਤੋਂ ਉਸ ਪਾਰ ਵੀ ਲੰਘਾ ਦਿੰਦੀ ਹੈ ਬਸ।
ਤੇ ਗੱਲ ਇੱਕ ਹੋਰ ਆਪਾਂ ਕਰੀਏ, ਜੇ ਜੇ ਤੁਸੀਂ ਕਿਹਾ ਕਿ ਮੈਨੂੰ ਜਿਹੜੀ ਮੋਟੀਵੇਸ਼ਨ ਆ ਮੇਰੀ ਬੇਟੀ ਤੋਂ ਮਿਲੀ ਹੈ ਕਿ ਉਹ ਟੇਸਟ ਕਰਦੀ ਸੀ ਤੇ ਪਰ ਫਿਰ ਵੀ ਕਿਤੇ ਨਾ ਕਿਤੇ ਇੱਕ ਦਿਮਾਗ ਦੇ ਵਿੱਚ ਇੱਕ ਵਾਰ ਤਾਂ ਇਹ ਆਇਆ ਹੋਊਗਾ ਕਿ ਕਿੱਥੇ ਜਾਵਾਂਗੇ, ਕਿੱਥੇ ਰੋਡ ਉੱਪਰ ਖੜਾਂਗੇ, ਰੋਡ ਉੱਪਰ ਖੜ ਕੇ ਗਾਹਕ ਆਏਗਾ, ਨਹੀਂ ਆਏਗਾ। ਇੱਕ ਤਰ੍ਹਾਂ ਦਾ ਦੇਖੋ ਦੋਨੇ ਖਿਆਲ ਪੋਜ਼ਿਟਿਵ ਨੈਗੇਟਿਵ ਚੱਲਦੇ ਨੇ।
ਨਹੀਂ ਨਹੀਂ, ਹਾਂਜੀ, ਇਹ ਮੈਂ ਐਗਰੀ ਕਰ ਰਹੀ ਹਾਂ ਤੁਹਾਡੀ ਗੱਲ ਨੂੰ। ਆਂਦਾ ਹੈ, ਇੱਕ ਵਾਰ ਆਂਦਾ ਹੈ, ਬਟ ਜਦੋਂ ਆਪਣੇ ਪਰਿਵਾਰ ਦੀ ਸਾਹਮਣੇ ਹੁੰਦਾ ਨਾ ਬੇਟੀ ਤੇ ਅਸੀਂ ਉਹਨੂੰ ਵੈਲ ਐਜੂਕੇਸ਼ਨ ਦੇਣੀ ਹੈ, ਕਰਨੀ ਹੈ, ਤੇ ਘਰੇ ਬੈਠ ਕੇ ਸਾਨੂੰ ਕੋਈ ਨਹੀਂ ਕਰੇਗਾ। ਜੇ ਅਗਰ ਕੋਈ ਕਰ ਵੀ ਦੇਗਾ ਨਾ ਆਪਣਾ ਤੇ ਛੱਤੀ ਵਾਰ ਸੁਣਾ ਵੀ ਦੇਗਾ ਸਰ, ਤੇ ਉਹ ਕੀਤਾ ਨਾ ਕੀਤਾ ਇੱਕ ਬਰਾਬਰ ਹੁੰਦਾ ਹੈ। ਤੇ ਅਸੀਂ ਕਿਸੇ ਦਾ ਕਿਉਂ ਕਿਸੇ ਦੇ ਹੱਥੋਂ ਲੈ, ਮਤਲਬ ਕਿ ਕਿਉਂ ਗੱਲਾਂ ਸੁਣਨੀਆਂ? ਜੇ ਸਾਨੂੰ ਰੱਬ ਨੇ ਸਭ ਕੁਝ ਦਿੱਤਾ ਹੈ, ਦੋ ਹੱਥ ਦਿੱਤੇ, ਪੈਰ ਦਿੱਤੇ, ਉਹ ਵੀ ਇਨਸਾਨ ਹੈ ਜਿਨ੍ਹਾਂ ਕੋਲ ਇਹ ਚੀਜ਼ਾਂ, ਮੈਂ ਕਹਿੰਦੀ ਹਾਂ ਪਰਮਾਤਮਾ ਸਭ ਨੂੰ ਦੇਵੇ ਅੰਗ, ਸਭ ਨੂੰ ਸਰੀਰ, ਸਭ ਦਾ ਸਰੀਰ ਤੰਦਰੁਸਤ ਰੱਖੇ, ਤੇ ਸਾਨੂੰ ਸਰੀਰ ਵੀ ਤੰਦਰੁਸਤ ਦਿੱਤਾ, ਸਭ ਕੁਝ ਦਿੱਤਾ, ਤੇ ਕਿਉਂ ਨਹੀਂ ਅਸੀਂ ਮਿਹਨਤ ਕਰਕੇ ਕਮਾ ਸਕਦੇ? ਕਿਉਂ ਕਿਸੇ ਦੇ ਥੱਲੇ ਲੱਗਣਾ? ਤੇ ਬਟ ਇਹ ਚੀਜ਼ ਹੈ ਕਿ ਫਿਰ ਉਹ ਚੀਜ਼ ਮੈਂ ਕਿਉਂ ਨਾ ਕਰਾਂ ਕਿ ਮੈਂ ਆਪਣਾ ਇਹ ਹਿੰਮਤ ਨੂੰ ਹਿੰਮਤ ਰੱਖ ਕੇ, ਹਿੰਮਤ ਨਹੀਂ ਹਾਰਨੀ, ਹਿੰਮਤ ਰੱਖ ਕੇ ਖੜ ਕੇ ਕਿਉਂ ਨਾ ਮੈਂ ਆਪਣਾ ਘਰ ਦਾ ਗੁਜ਼ਾਰਾ ਕਰ ਸਕਾਂ। ਮੈਂ ਨਹੀਂ ਕਹਿ ਰਹੀ ਕਿ ਮੇਰੇ ਹਸਬੰਡ ਮੇਰਾ ਸਾਥ ਦਿੰਦੇ ਆ, ਬਟ ਉਹ ਆਪਣਾ ਵੀ ਕਰਦੇ ਆ, ਮੈਂ ਇਕੱਲੀ ਇਸ ਕਾਰਟ ਨੂੰ ਵੀ ਸਾਂਭਦੀ ਆ।
ਥੋੜੀ ਦੇਰ ਮੇਰਾ ਹੈਲਪ ਦੇ, ਥੋੜੀ ਜਿਹੀ ਮੇਰੀ ਹੈਲਪ ਕਰਕੇ ਉਹ ਆਪਣਾ ਚਲੇ ਵੀ ਜਾਂਦੇ ਨੇ। ਕਾਫੀ ਦੇਰ ਮੈਂ ਸਵੇਰ ਸ਼ਾਮ ਤੱਕ ਸਾਢੇ ਪੰਜ ਵਜੇ ਤੱਕ ਮੈਂ ਇਕੱਲੀ ਹੁੰਨੀ ਆ, ਮੈਂ ਇਕੱਲੀ ਸਾਂਭਦੀ ਆ, ਮੈਨੂੰ ਕੋਈ ਦਿੱਕਤ ਨਹੀਂ ਹੋ ਰਹੀ, ਨਾ ਮੈਨੂੰ ਕਿਸੇ ਦੀ ਸ਼ਰਮ ਹੈ ਨਾ ਕੁਛ ਹੈ। ਸਾਰੇ ਹੋਣਗੇ ਆਪਣੇ ਘਰ 'ਚ ਹੋਣਗੇ, ਸ਼ਾਹੂਕਾਰ ਹੋਣਗੇ, ਬਟ ਮੈਂ ਆਪਣੇ ਹਾਂ, ਮੈਂ ਆਪਣੇ ਕਾਰਟ ਦੀ ਸ਼ਾਹੂਕਾਰ ਹਾਂ।
ਘਰ ਦੇ ਸ਼ਾਹੂਕਾਰ।
ਮੇਰੇ ਇੱਥੇ ਹੱਥ ਵਿੱਚ ਤਲੀ 'ਚ ਜਦੋਂ ਮੈਂ ਕਿਸੇ ਨੂੰ ਪਿਆਰ ਨਾਲ ਖਵਾਉਂਦੀ ਹਾਂ ਤੇ ਉਹ ਮੈਨੂੰ ਰਿਸਪੈਕਟ ਨਾਲ ਮੇਰੀ ਇਹ ਦੇ ਕੇ ਜਾਂਦੇ ਹੈ, ਕਮਾਈ ਦੇ ਕੇ ਜਾਂਦੇ, ਤੇ ਮੈਨੂੰ ਉਸ ਤੋਂ ਵਧੀ ਵੱਡੀ ਖੁਸ਼ੀ ਕਿਤੇ ਮਿਲਦੀ ਹੀ ਨਹੀਂ। ਮੈਂ ਤੁਹਾਨੂੰ ਦੱਸ ਨਹੀਂ ਸਕਦੀ, ਜਿੰਨੀ ਮੈਨੂੰ ਖੁਸ਼ੀ ਹੋ ਰਹੀ ਹੈ ਤੇ ਕੰਮ ਕਰਕੇ, ਉਨੀ ਮੈਨੂੰ ਖੁਸ਼ੀ ਅੱਜ ਤੱਕ ਨਹੀਂ ਹੋਈ।
ਜਦੋਂ ਪਹਿਲੇ ਦਿਨ ਆਏ ਸੀ, ਪਹਿਲਾ ਕਸਟਮਰ ਆਇਆ ਸੀ, ਰਿਐਕਸ਼ਨ ਕੀ ਸੀ ਪਹਿਲੇ ਦਿਨ?
ਮਤਲਬ ਕਿ ਇੱਕ ਤਾਂ ਅੰਦਰੋਂ ਇੰਨੀ ਖੁਸ਼ੀ ਆਈ, ਸਮਾਈਲ, ਮਤਲਬ ਕਿ ਇੰਨੀ ਕੁ ਸਮਾਈਲ ਇੰਨੀ ਹੋ ਗਈ, ਔਰ ਉਹਨਾਂ ਨੇ ਖਾ ਕੇ ਦੇਖੀ ਤੇ ਉਹਨਾਂ ਨੇ ਮੇਰੀ ਪ੍ਰੇਜ਼ ਕੀਤੀ ਕਿ ਮੈਮ ਆਪ ਤੁਸੀਂ ਬਹੁਤ ਅੱਛਾ ਕਰ ਰਹੇ ਹੋ। ਉਹਨਾਂ ਨੇ ਮੈਨੂੰ ਕਿਹਾ ਕਿ ਮੈਮ ਤੁਸੀਂ ਬਹੁਤ ਅੱਛਾ ਕਰ ਰਹੇ ਹੋ, ਕਿ ਤੁਸੀਂ ਐਵੇਂ ਕਿਉਂ ਕਰ ਰਹੇ ਹੋ? ਮੈਂ ਕਿਹਾ ਕੋਈ ਨਹੀਂ, ਬਸ ਫੈਮਿਲੀ 'ਚ ਹੁੰਦਾ ਕਿ ਹਸਬੰਡ ਦੇ ਨਾਲ ਖੜਨਾ ਹੈ, ਕੋਈ ਇਹ ਥੋੜੀ ਹੈ ਕਿ ਮੈਂ ਮਾਡਰਨ ਹੋ ਕੇ ਮੈਂ ਆਪਣਾ ਸਾਥ ਛੱਡਦਾ ਹਸਬੰਡ ਦਾ। ਮੈਂ ਕਿਹਾ ਉਹ ਕਾਹਦਾ ਮਾਡਰਨ ਹੋਇਆ ਬੰਦਾ, ਕੀ ਫਾਇਦਾ ਕੀ ਕਿ ਤੁਸੀਂ ਜਦੋਂ ਸੁੱਖ ਦਾ ਸਮੇਂ ਸੀਗਾ ਉਦੋਂ ਤੁਸੀਂ ਹਰ ਚੀਜ਼ ਐਸ਼ ਪ੍ਰਸਤੀਆਂ ਕਰਦੇ ਸੀਗੇ। ਮੇਰੀ ਮੈਰਿਜ ਹੋਏ, ਮੇਰੇ ਹਸਬੰਡ ਮੈਨੂੰ ਫੋਰਨ ਤੱਕ ਘੁਮਾਉਣ ਲੈ ਕੇ ਗਏ ਹੋਏ ਆ। ਕਲੀਅਰ ਗੱਲ ਕਵਾਂ ਕਿ ਮੈਂ ਉਦੋਂ ਹੱਸੀ ਹੱਸੀ ਉਹਨਾਂ ਨਾਲ ਹੱਥ ਫੜ ਕੇ ਚਲੀ ਗਈ, ਜਹਾਜ਼ ਤੇ ਚੜ੍ਹ ਕੇ ਆਪਣਾ ਘੁੰਮਣ ਚਲੀ ਗਈ ਆ। ਤੇ ਜਦੋਂ ਉਹਨਾਂ ਤੇ ਮਾੜਾ ਟਾਈਮ ਆਇਆ ਤੇ ਮੈਂ ਉਹਨਾਂ ਦਾ ਹੱਥ ਛੱਡ ਕੇ ਬੈਠ ਜਾ ਘਰੇ, ਜਾਂ ਮੈਂ ਕਵਾਂ ਕਿ ਮੇਰੇ ਕੋ ਨਹੀਂ ਹੋ ਰਿਹਾ, ਨਾ ਕਰ ਰਿਹਾ? ਇਹ ਕਿਸ ਚੀਜ਼ ਦੀ ਗੱਲ ਹੈ? ਇੰਨੇ ਤਾਂ ਸੰਸਕਾਰ ਸਾਡੇ ਮੇਰੇ ਪੇਰੈਂਟਸ ਨੇ ਦਿੱਤੇ ਹੈ ਕਿ ਅਗਰ ਸੁੱਖ ਵੇਲੇ ਤੁਹਾਡੇ ਤੁਸੀਂ ਨਾਲ ਹੋ ਤੇ ਦੁੱਖ ਵੇਲੇ ਵੀ ਤੁਸੀਂ ਨਾਲ ਰਹੋ।
ਵੱਧ ਵੱਧ ਕੇ ਨਾਲ ਹੋਣਾ ਚਾਹੀਦਾ।
ਬਿਲਕੁਲ ਸਰ, ਬਿਲਕੁਲ।
ਜੇ ਆਪਾਂ ਦੇਖੀਏ ਤਾਂ ਕੀ ਕੀ ਸਰਵ ਤੁਸੀਂ ਕਰਦੇ ਹੋਗੇ ਤੇ ਕੀ ਕੀ ਹੈਗਾ ਇਹਨਾਂ ਦੇ ਵਿੱਚ ਪਾਇਆ ਹੋਇਆ ਤੁਹਾਡਾ?
ਸਰ ਮੈਂ ਕੜੀ ਚਾਵਲ ਕਰਦੀ ਹਾਂ ਤੇ ਰਾਜਮਾ ਚਾਵਲ। ਇਹ ਮੇਰੀ ਕੜੀ ਹੈ, ਇਹ ਦੇਖੋ।
ਪਕੌੜੇ ਵਾਲੀ।
ਪਕੌੜੇ ਵਾਲੀ, ਪਿਆਜ਼ ਦੇ ਪਕੌੜੇ ਹੈ।
ਠੀਕ ਹੈ।
ਤੇ ਇਹ ਚਾਵਲ ਹੈ ਬਾਸਮਤੀ ਚਾਵਲ, ਦੇਖੋ ਕਿਵੇਂ ਖਿਲੇ ਖਿਲੇ ਹੈ।
ਜੀ। ਜੀਰਾ ਰਾਈਸ।
ਜੀਰਾ ਰਾਈਸ, ਹਾਂਜੀ। ਐ ਨਹੀਂ ਹੈ ਕਿ ਅਸੀਂ ਬੋਇਲ ਬਣਾਉਂਦੇ ਆ, ਬਿਲਕੁਲ ਵੀ ਨਹੀਂ। ਜਿਵੇਂ ਦੇ ਘਰ ਦੇ ਬਣਦੇ ਆ ਚਾਵਲ, ਮੇਰੀ ਬੱਚੀ ਜਿਵੇਂ ਖਾਂਦੇ, ਮੇਰੇ ਹਸਬੰਡ ਜਿਵੇਂ ਖਾਂਦੇ ਆ, ਅਸੀਂ ਉਵੇਂ ਹੀ ਬਣਾਈਦੇ ਆ ਬਿਲਕੁਲ। ਇਹ ਰਾਜਮਾ ਹੈ।
ਇਹ ਰਾਜਮਾ।
ਇਹ ਦੇਖੋ।
ਇਹ ਕੀ ਕੋਸਟ ਕਰਦੇ ਹੋ ਮੈਮ ਫਿਰ?
ਸਰ ਦੇਖੋ, ਪੰਜਾਹ ਫੁੱਲ ਪਲੇਟ ਦੇ ਹੈ, ਤੀਹ ਹਾਫ ਦੇ ਹੈ।
ਠੀਕ ਹੈ।
ਹਾਂਜੀ।
ਜੇ ਕੋਈ ਕੋਈ ਜਿਵੇਂ ਸਵੇਰ ਆਇਆ, ਉਹ ਬੱਚੇ ਆਏ, ਉਹਨਾਂ ਕੋਲ ਪੈਸੇ ਹੈ ਨਹੀਂ ਸੀ, ਮੰਨ ਲਓ ਕੋਈ ਆ ਜਾਂਦਾ ਦਿਹਾੜੀ 'ਚ ਦੋ ਆ ਗਏ ਫਿਰ?
ਹਾਂਜੀ, ਦੋ ਆ ਜਾਣ, ਚਾਰ ਆ ਜਾਣ, ਕੋਈ ਨਹੀਂ, ਉਹ ਮਾਲਕ ਦੀ ਦੇਣ ਹੈ। ਸਾਰੇ ਭੁਗਤਾਏ ਜਾਂਦੇ ਆ, ਗਾਹਕ ਵੀ ਭੁ- ਭੁਗਤਾਏ ਜਾਂਦੇ ਆ ਤੇ ਉਹ ਵੀ ਭੁਗਤਾਏ ਜਾਂਦੇ ਨੇ।
ਸੇਲ ਕਿਵੇਂ ਦੀ ਹੈ, ਰਿਸਪੌਂਸ ਜਿਹੜਾ ਹੈਗਾ ਗਾ? ਦੇਖੋ ਉਹ ਤਾਂ ਗੱਲ ਹੋ ਗਈ ਕਿ ਚਲੋ ਤੁਸੀਂ ਦਸ ਪੰਦਰਾਂ ਦਿਨ ਹੋ ਗਏ, ਤਾਂ ਹੁਣ ਪਤਾ ਕੀ ਹੁੰਦਾ, ਜਦੋਂ ਆਪਾਂ ਬਿਜ਼ਨਸ ਕੋ ਸ਼ੁਰੂ ਕਰਦੇ ਹਾਂ ਤਾਂ ਆਪਣਾ ਮੋਟਿਵ ਇਹ ਹੁੰਦਾ ਕਿ ਜੋ ਆਪਾਂ ਘਰੋਂ, ਕਿਉਂਕਿ ਇਹ ਇਹੋ ਜਿਹੀ ਚੀਜ਼ ਆ ਜੇ ਡੇਲੀ ਖਤਮ ਹੋਵੇ ਤਾਂ ਹੀ ਦੂ- ਬਣੇਗੀ, ਨਵੀਂ ਤਾਜ਼ੀ ਬਣੇਗੀ। ਤੇ ਕੀ- ਕੀ ਲੱਗਦਾ ਕਿ ਡੇਲੀ ਖਤਮ ਹੋ ਜਾਂਦਾ?
ਸਾਡਾ ਸਿਰਫ ਇੱਕ ਅੱਧਾ ਦਿਨ ਸੀਗਾ ਜਦੋਂ ਥੋੜੇ ਜਿਹੇ ਚਾਵਲ ਬਚੇ ਸੀ, ਅਸੀਂ ਇੱਥੇ ਵੰਡ ਕੇ ਦਿੰਦੇ ਆ ਜਾਂ ਕਿੱਥੇ ਬੈਠੇ ਹੁੰਦੇ ਉਹਨਾਂ ਨੂੰ ਦੇ ਦਿੰਦੇ ਆ। ਫਿਲਹਾਲ ਵੈਸੇ ਮਾਲਕ ਦੀ ਕਿਰਪਾ ਨਾਲ ਸਾਡੇ ਬਚੇ ਹੀ ਨਹੀਂ ਅੱਜ ਤੱਕ।
ਅੱਛਾ।
ਹਾਂਜੀ।
ਸਾਰਾ ਲੱਗ ਜਾਂਦਾ?
ਸਾਰਾ ਲੱਗ ਜਾਂਦਾ ਹੈ।
ਠੀਕ ਹੈ। ਤੇ ਇੱਕ ਗੱਲ ਹੋਰ ਮੈਂ ਤੁਹਾਡੇ ਤੋਂ ਪੁੱਛਣੀ ਚਾਹਾਂਗਾ ਕਿ ਜਿਹੜੀਆਂ ਵੂਮਨਸ ਨੇ ਘਰੇ, ਲੇਡੀਜ਼ ਨੇ, ਦੇਖੋ ਅੱਜ ਫਿਲਹਾਲ ਦੀ ਘੜੀ ਤਾਂ ਔਰਤ ਮੋਢੇ ਨਾਲ ਮੋਢਾ ਜੋੜ ਕੇ ਖੜਦੀ ਹੈ, ਪਰ ਕਈ ਵਾਰ ਇਹ ਹੁੰਦਾ ਕਿ ਔਰਤ ਜਿਹੜੀ ਹੈਗੀ ਆ ਉਹ ਕਹਿ ਦਿੰਦੀ ਹੈ ਮੈਂ ਸਿਰਫ ਘਰ ਦੀ ਕੰਮ ਕਰਾਂਗੀ, ਮੈਨੂੰ ਲਿਆ ਕੇ ਦੇ।
ਮੇਰੇ ਹੱਥ 'ਚ ਫੜਾ, ਫਿਰ ਮੈਂ ਤੇਰਾ ਸਾਥ ਦੇਵਾਂਗੀ, ਨਹੀਂ ਮੈਂ ਤੇਰਾ ਕੋਈ ਸਾਥ ਦੇਣਾ। ਉਹਨਾਂ ਵਾਸਤੇ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਉਹਨਾਂ ਵਾਸਤੇ ਇਹ ਕਹਿਣਾ ਚਾਹੁੰਦੀ ਹਾਂ, ਜਦੋਂ ਤੁਹਾਡੇ ਹਸਬੰਡ ਕਮਾਉਂਦੇ ਆ ਉਦੋਂ ਵੀ ਤੁਹਾਡੇ ਤਲੀ ਤੇ ਰੱਖਦੇ, ਜਦੋਂ ਉਹਨਾਂ ਦੀ ਇਹੋ ਜਿਹੀ ਹਾਲਤ ਹੁੰਦੀ ਕਿ ਕਿਉਂ ਤੁਸੀਂ ਆਪਣਾ ਸਾਥ ਨਹੀਂ ਛੱਡਣਾ ਚਾਹੀਦਾ, ਬਲਕਿ ਉਹਨਾਂ ਦਾ ਸਹਾਰਾ ਬਣੋ ਤੇ ਉਹਨਾਂ ਨੂੰ ਹਿੰਮਤ ਦਿਓ ਕਿ ਇਹ ਤੁਹਾਡੀ ਕੋਈ ਹੋਰ ਹੋਵੇ ਨਾ ਹੋਵੇ, ਤੁਹਾਡੀ ਧਰਮ ਪਤਨੀ ਤੁਹਾਡੇ ਨਾਲ ਹੈ ਕਿ ਕੋਈ ਨਹੀਂ, ਐਵਰੀ ਟਾਈਮ ਜੇ ਚੰਗਾ ਟਾਈਮ ਨਿਕਲ ਗਿਆ ਤੇ ਮਾੜਾ ਟਾਈਮ ਵੀ ਨਿਕਲ ਜਾਏਗਾ, ਹਿੰਮਤ ਨਾ ਹਾਰੋ। ਚੰਗਾ ਟਾਈਮ ਜੇ ਨਹੀਂ ਰਹਿੰਦਾ ਤੇ ਮਾੜਾ ਵੀ ਕਦੇ ਨਹੀਂ ਰਹਿੰਦਾ। ਜੇ ਦਿਨ ਆ ਦਿਨ ਨਿਕਲਦਾ, ਰਾਤ ਆਂਦੀ ਹੈ, ਰਾਤ ਨਿਕਲਦੀ ਹੈ, ਦਿਨ ਸਵੇਰਾ ਵੀ ਹੁੰਦਾ ਹੀ ਹੁੰਦਾ। ਸਰ, ਮੈਂ ਤਾਂ ਇਹੀ ਕਵਾਂਗੀ।
ਲਾਈਫ ਪਾਰਟਨਰ ਦਾ ਮਤਲਬ ਸੱਚੀ ਲਾਈਫ ਦਾ ਪਾਰਟਨਰ ਹੈ ਕਿ ਇਕੱਲਾ ਕਹਿਣ ਨਾਲ ਲਾਈਫ ਪਾਰਟਨਰ ਨਹੀਂ, ਜੇ ਲਾਈਫ ਦੇ ਵਿੱਚ ਸਾਥ ਦੋਗੇ ਤਾਂ ਲਾਈਫ ਪਾਰਟਨਰ ਹੈ।
ਬਿਲਕੁਲ ਬਿਲਕੁਲ। ਲਾਈਫ 'ਚ ਸਰ ਦੇਖੋ, ਹਸਬੈਂਡ ਵਾਈਫ ਦਾ ਇੱਕ ਰਿਲੇਸ਼ਨ ਹੀ ਇਹੋ ਜਿਹਾ ਹੁੰਦਾ ਹੈ ਕਿ ਜਿਹਦੇ ਵਿੱਚ ਹੱਥ ਨਾਲ ਹੱਥ ਫੜ ਕੇ ਚੱਲਣਾ ਪੈਂਦਾ, ਇੱਕ ਮੋਢਾ ਬੰਨਣਾ ਪੈਂਦਾ, ਸਾਥ ਪ੍ਰੋਪਰ ਦੇਣਾ ਪੈਂਦਾ, ਤਾਂ ਹੀ ਜੀਵਨ ਸਾਥੀ ਦਾ ਮਤਲਬ ਹੀ ਹੈ। ਸੱਤ ਫੇਰੇ ਕੀ ਹੁੰਦੇ? ਸੱਤ ਜਨਮ ਦਾ ਸਾਥ ਹੁੰਦਾ। ਜੇ ਅਸੀਂ ਇੱਕ ਜਨਮ 'ਚ ਹੀ ਹਾਰ ਮੰਨ ਲਵਾਂਗੇ ਤੇ ਉਹ ਸੱਤਾਂ ਜਨਮ ਦਾ ਫਿਰ ਫੇਰਿਆਂ ਲੈਣ ਦਾ ਕੀ ਫਾਇਦਾ?
ਬਿਲਕੁਲ, ਬਹੁਤ ਸੋਹਣੀ ਗੱਲ, ਬਹੁਤ ਸੋਹਣੀ ਗੱਲ ਮੈਮ ਕਹੀ ਹੈ। ਕਿੰਨੇ ਵਜੇ ਆ ਜਾਂਦੇ ਹੋ, ਕਿੰਨੇ ਵਜੇ ਜਾਂਦੇ ਹੋ?
ਸਰ, ਬਾਰਾਂ ਕੁ ਵਜੇ ਤੱਕ ਆ ਜਾਂਦੇ ਹਾਂ। ਵੈਸੇ ਤਾਂ ਸਾਡਾ ਹੈ ਗਿਆਰਾਂ ਸਾਢੇ ਗਿਆਰਾਂ ਵਜੇ ਤੱਕ ਸੋਚਿਆ, ਬਟ ਹੁਣ ਅਸੀਂ ਥੋੜੇ ਦਿਨ ਤੋਂ ਬਾਰਾਂ ਵਜੇ ਤੱਕ ਆ ਰਹੇ ਹਾਂ ਸਵੇਰੇ, ਠੰਡ ਕਾਰਨ, ਕਿਉਂਕਿ ਦੁਪਹਿਰ ਦਾ ਗਾਹਕ ਹੁੰਦਾ ਨਾ, ਤੇ ਜਦੋਂ ਤੱਕ ਸਾਡਾ ਸਮਾਨ ਹੁੰਦਾ ਸੀ ਉਦੋਂ ਤੱਕ ਹੁੰਦੇ ਆ। ਵੈਸੇ ਚਾਰ ਸਾਢੇ ਚਾਰ ਵਜੇ ਤੱਕ ਫ੍ਰੀ ਹੋ ਜਾਂਦੇ ਹਾਂ ਅਸੀਂ ਇੱਥੋਂ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਟਾਈਮ ਦੇਣ ਲਈ।
Thank you ਜੀ।
ਇਹ ਮੈਮ ਨੇ ਬੜਾ ਹੀ ਸੋਹਣਾ ਬਾਖੂਬੀ ਨਾਲ ਕਿਹਾ ਹੈ ਕਿ ਜਿਹੜਾ ਵੀ ਲਾਈਫ ਪਾਰਟਨਰ ਹੈ, ਅਗਰ ਤੁਹਾਡੇ ਅ, ਪਤੀ ਆ ਚਾਹੇ ਪਤਨੀ ਹੈ, ਜੇ ਚੰਗੇ ਸਮੇਂ ਵਿੱਚ ਤੁਹਾਡੇ ਨਾਲ ਸੀ ਤਾਂ ਤੁਹਾਡਾ ਫਰਜ਼ ਬਣਦਾ ਹੈ ਕਿ ਮਾੜੇ ਸਮੇਂ ਵਿੱਚ ਵੀ ਉਹਦਾ ਸਾਥ ਦੇਣ। ਮੈਂ ਇਸ ਤਰ੍ਹਾਂ ਦੀ ਜਿਹੜੀ ਹਿੰਮਤ ਹੈ ਇਸ ਨੂੰ ਬਹੁਤ ਐਪਰੀਸ਼ੀਏਟ ਕਰਾਂਗਾ ਔਰ ਤੁਹਾਨੂੰ ਵੀ ਪੰਜਾਬੀਓ ਕਹਾਂਗਾ ਕਿ ਜਿਹੜੇ ਅਸੀਂ ਬਾਹਰ ਤੋਂ ਚ- ਭੱਜਦੇ ਹਾਂ ਜਾਂ ਕੋਈ ਵੀ ਕ- ਕਾਰੋਬਾਰ ਕਰਦੇ ਹਾਂ, ਸਾਡਾ ਇਹ ਵੀ ਫਰਜ਼ ਬਣਦਾ ਹੈ ਕਿ ਜੋ ਸਾਡਾ ਪੰਜਾਬੀ ਭੈਣ ਜਾਂ ਭਰਾ ਇੱਥੇ ਰਹਿ ਕੇ ਕੰਮ ਕਰਨਾ ਚਾਹੁੰਦਾ ਹੈ, ਕੰਮ ਛੋਟੇ ਤੋਂ ਸ਼ੁਰੂ ਕਰਦਾ, ਵੱਡੇ ਤੱਕ ਲੈ ਕੇ ਜਾਂਦਾ ਹੈ, ਸਾਨੂੰ ਉਹਦਾ ਸਾਥ ਜ਼ਰੂਰ ਦੇਣਾ ਚਾਹੀਦਾ ਹੈ। ਕੈਮਰਾਮੈਨ ਸਰਦਾਰ ਸੇਵਾ ਸਿੰਘ ਜੀ ਨਾਲ ਕੁਲਵੰਤ ਸਿੰਘ ਸਨੌੜ ਵੀ, Ludhiana Live.